ਖਬਰ ਜਲਾਲਾਬਾਦ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ਼ ਗੋਲਡੀ ਹੁਰਾਂ ਦੇ ਵੱਲੋਂ ਇੱਕ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰਵਾ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ਼ ਗੋਲਡੀ ਨੂੰ ਕੁਝ ਦਿਨ ਪਹਿਲਾਂ ਇੱਕ ਫੋਰਨ ਦੇ ਨੰਬਰ ਤੋਂ ਕਾਲ ਆਉਂਦੀ ਹੈ, ਜਿਸ ਦੌਰਾਨ ਉਕਤ ਵਿਅਕਤੀ ਦੇ ਵੱਲੋਂ ਆਪਣਾ ਨਾਮ ਸੇਵਕ ਸਿੰਘ ਦੱਸਿਆ ਜਾਂਦਾ ਅਤੇ ਕਿਹਾ ਜਾਂਦਾ ਕਿ ਉਹ ਬੀਜੇਪੀ ਜੁਆਇਨ ਕਰ ਲੈਣ ਅਤੇ ਉਹਨਾਂ ਨੂੰ 20 ਤੋਂ 25 ਕਰੋੜ ਰੁਪਏ ਦਿੱਤੇ ਜਾਣਗੇ। ਅਗਰ ਉਹ ਬੀਜੇਪੀ ਜੁਆਇਨ ਨਹੀਂ ਕਰਦੇ ਹਨ ਤਾਂ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਜਾਵੇਗੀ। ਜਿਸ ਤੋਂ ਬਾਅਦ ਅੱਜ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ਼ ਗੋਲਡੀ ਦੇ ਵੱਲੋਂ ਇੱਕ ਜਲਾਲਾਬਾਦ ਦੇ ਥਾਣੇ ਵਿੱਚ ਪਹੁੰਚ ਕੇ ਮਾਮਲਾ ਦਰਜ ਕਰਵਾਇਆ ਗਿਆ ਹੈ। ਤੁਹਾਨੂੰ ਸੁਣਾ ਦਿੰਦੇ ਹਾਂ ਕੀ ਕਹਿਣਾ ਹੈ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ਼ ਗੋਲਡੀ ਦਾ ਇਸ ਪੂਰੇ ਮਾਮਲੇ ਬਾਰੇ।
ਉਸ ਕਰਕੇ ਜਾਣਕਾਰੀ ਦਿੱਤੀ ਗਈ ਸੀ, ਉਸ ਦੇ ਸੰਬੰਧ ਵਿੱਚ ਅੱਜ ਤੁਸੀਂ ਥਾਣਾ ਸਿਟੀ ਦੇ ਵਿੱਚ ਦਰਖਾਸਤ ਦਿੱਤੀ, ਕੀ ਕਹੋਗੇ ਜੀ?
ਨਹੀਂ, ਬਿਲਕੁਲ ਦੇਣੀ ਬਣਦੀ ਸੀ, ਕਿਉਂਕਿ ਫਿਰ ਵਿਰੋਧੀ ਨੇ ਕਹਿਣਾ ਸੀ ਵੀ ਸ਼ਾਇਦ ਇਹਨਾਂ ਨੇ ਜਾਣਬੁੱਝ ਕੇ ਡਰਾਮਾ ਰਚਿਆ ਹੈ। ਸੋ ਇਹੋ ਜਿਹਾ ਵੱਡਾ ਕੰਮ ਹੈ ਵੀ ਕਿਸੇ ਨੂੰ ਖਰੀਦਣਾ ਜਾਂ ਕੁਝ ਇਹੋ ਜਿਹਾ ਗਲਤ ਕੰਮ ਕਰਨਾ, ਉਹਦੇ ਅਗੇਂਸਟ ਅਸੀਂ ਕੰਪਲੇਂਟ ਕਰੀਏ, ਸੋ ਉਹਦੇ ਤੇ FIR ਹੋਣਾ ਚਾਹੀਦਾ।
ਤੇ ਹਰਜੀਤ ਗਰੇਵਾਲ ਜੀ ਕਹਿ ਰਹੇ ਕਿ ਇਹ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ, ਪਹਿਲਾਂ ਉਸੇ ਟਾਈਮ FIR ਦਰਜ ਕਰਨ ਦੇ, ਇਹ ਕਹਿੰਦੇ ਝੂਠੇ ਸ਼ੜਯੰਤਰ ਰਚ ਕੇ ਇਸ ਤਰ੍ਹਾਂ ਗੱਲਾਂ ਕਰ ਰਹੇ ਆ।
ਕੌਣ ਕਹਿ ਰਿਹਾ?
ਹਰਜੀਤ ਗਰੇਵਾਲ।
ਦੇਖੋ ਜੀ, ਗਰੇਵਾਲ ਸਾਹਿਬ ਨੂੰ ਅਸੀਂ ਕੀ ਕਹਿ ਸਕਦੇ ਹਾਂ ਜੀ? ਜਿਹਨੂੰ ਫੋਨ ਆਇਆ, ਗਰੇਵਾਲ ਸਾਹਿਬ ਨੂੰ ਤਾਂ ਨਹੀਂ ਫੋਨ ਆਇਆ, ਫੋਨ ਮੈਨੂੰ ਆਇਆ, ਮੈਨੂੰ ਫੋਨ ਆਇਆ, ਮੈਂ ਉਹਦੇ ਤੇ ਕਾਰਵਾਈ ਕਰਾਤੀ। ਜੋ ਡਿਪਾਰਟਮੈਂਟ ਨੂੰ ਠੀਕ ਲੱਗਿਆ। ਮੇਰਾ ਕੰਮ ਸੀ ਕੰਪਲੇਂਟ ਦੇਣੀ। ਡਿਪਾਰਟਮੈਂਟ ਨੂੰ ਵੈਰੀਫਾਈ ਕਰਿਆ ਤਾਂ ਵੈਰੀਫਾਈ ਕਰਕੇ ਉਹਨਾਂ ਨੇ ਉਹਦੇ ਤੇ FIR launch ਕਰਤੀ। ਇਹੋ ਜਿਹਾ ਕੰਮ ਹੈ ਜੀ। ਕਾਲ ਆਈ ਤੇ ਮੈਂ ਤਾਂ ਨੰਬਰ ਵੀ ਸਭ ਨੂੰ ਸ਼ੇਅਰ ਕੀਤੇ। ਜ਼ਿਆਦਾ ਗੱਲ ਗਰੇਵਾਲ ਸਾਹਿਬ ਨੂੰ ਕੋਈ ਇਤਰਾਜ਼ ਹੈ ਤਾਂ ਗਰੇਵਾਲ ਸਾਹਿਬ ਫੋਨ ਕਰਕੇ ਪੁੱਛ ਲੈਣ ਵੀ ਕੌਣ ਹੈ ਸੇਵਕ ਸਿੰਘ।
ਸਰ, ਇੱਕ ਸੁਨੀਲ ਜਾਖੜ ਵੱਲੋਂ ਕਾਨਫਰੰਸ ਦੇ ਵਿੱਚ ਕਿਹਾ ਗਿਆ ਸੀਗਾ ਕਿ ਇਹ ਸਭ ਅਫਵਾਹਾਂ ਨੇ, ਜੇ ਇਹਨਾਂ ਕੋਲ ਕੋਈ ਸਬੂਤ ਨੇ ਤਾਂ ਇਹ ਭੱਜਣ ਨਾ।
ਅਸੀਂ ਤਾਂ ਭੱਜ ਹੀ ਨਹੀਂ, ਮੈਂ ਤਾਂ ਆਪਦੇ ਘਰ ਬੈਠਾ, ਭੱਜ ਕਿੱਥੇ ਰਹੇ ਜੀ? ਕਮਾਲ ਹੋ ਗਈ। ਸੁਨੀਲ ਜਾਖੜ ਜੀ ਤਾਂ ਹੁਣ ਗੱਲਾਂ ਕਰਦੇ ਆ, ਜਦੋਂ ਆਪ ਕਿਤੇ ਕਾਂਗਰਸ 'ਚ ਹੁੰਦੇ ਸੀ ਉਦੋਂ ਇਹਨਾਂ ਦੀ ਗੱਲਾਂ ਹੋਰ ਸੀ। ਹੁਣ ਉਹਨਾਂ ਨੇ ਸੈਲੋ ਟੇਪ ਲਾ ਕੇ ਚੁੱਪ ਕਰਕੇ ਮੂੰਹ ਬੰਦ ਕਰਾ ਰੱਖਿਆ। ਜਿਹੜੇ ਮੁੱਦਿਆਂ ਤੇ ਬੋਲਣਾ ਚਾਹੀਦਾ ਉਹਦੇ ਤੇ ਬੋਲਦੇ ਹੀ ਨਹੀਂ। ਸੁਨੀਲ ਜਾਖੜ ਜੀ ਨੇ ਆਪ ਦਾ ਵੇਖਣਾ ਹੈ। ਜੋ ਆਮ ਆਦਮੀ ਪਾਰਟੀ ਨਾਲ ਬੀਜੇਪੀ ਕਰ ਰਹੀ ਹੈ, ਦੇਸ਼ ਦੇ ਵਿੱਚ ਐਡਾ ਵੱਡਾ ਡਰਾਮਾ ਰਚ ਰਹੀ ਹੈ, ਉਹ ਸਾਰੀ ਦੁਨੀਆ ਨੂੰ ਜੱਗ ਜ਼ਾਹਿਰ ਹੋ ਗਿਆ। ਪਹਿਲੀ ਵਾਰ ਹੋਇਆ ਜਦੋਂ ਫੋਰਨ ਕੰਟਰੀਆਂ 'ਚ ਵੀ ਲੋਕਾਂ ਨੇ ਕਿਹਾ ਵੀ ਇੱਕ ਸਿਟਿੰਗ ਸੀਐਮ ਨੂੰ ਤੁਸੀਂ ਅੰਦਰ ਦੇ ਕੇ ਬਹੁਤ ਗਲਤ ਕੰਮ ਕੀਤਾ। ਹੁਣ ਉਹਦੇ ਤੇ ਜਵਾਬ ਦਿੰਦੇ ਫਿਰਦੇ। ਸੁਨੀਲ ਜਾਖੜ ਜੀ ਪਹਿਲਾਂ ਆਪ ਦਾ ਵੇਖਣ, ਆਪਦੇ ਘਰੇ ਦੋ ਝੰਡੇ, ਇੱਕ ਕਾਂਗਰਸ ਦਾ, ਇੱਕ ਬੀਜੇਪੀ ਦਾ, ਪਹਿਲਾਂ ਉਹ ਸਵਾਰ ਲੈਣ, ਫਿਰ ਕਿਸੇ ਦਾ ਕਹਿਣ।
ਸਰ, ਹਲਕੇ ਦੇ MLA ਜਗਦੀਪ ਸਿੰਘ ਗੋਲਡੀ ਕੰਬੋਜ ਜੀ ਨੇ ਇੱਕ FIR ਦਰਜ ਕਰਾਈ ਹੈ, ਉਹ ਕੀ ਹੈ ਪੂਰਾ ਮਾਮਲਾ, ਉਸ ਬਾਰੇ ਜਾਣਕਾਰੀ।
FIR number 48 ਹੈ ਤੇ ਅੰਡਰ ਸੈਕਸ਼ਨ ਹੈ 7A 12 PC, 506, 120 ਵੀ IPC। ਇਹ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਤਹਿਤ ਇਹ FIR ਦਰਜ ਹੋਈ ਹੈ। ਮਿਤੀ 26/3/24 ਨੂੰ ਕੋਈ ਇਹਨਾਂ ਨੂੰ ਫੋਨ ਆਇਆ ਸੀ ਸੇਵਕ ਸਿੰਘ ਨਾਂ ਦੇ ਵਿਅਕਤੀ ਦਾ, ਬਾਹਰੋਂ ਫੋਰਨ ਦੀ ਕਾਲ ਸੀ। ਉਹਨਾਂ ਨੇ ਇਹਨਾਂ ਨੂੰ ਕਿਹਾ ਸੀ ਵੀ ਪਾਰਟੀ ਛੱਡਣ ਦੇ ਬਦਲੇ ਤੁਹਾਨੂੰ ਪੈਸੇ ਦਿੱਤੇ ਜਾਣਗੇ, ਪਾਰਟੀ ਛੱਡੋ, ਜੇ ਨਹੀਂ ਛੱਡੋਗੇ ਤਾਂ ਇਹਦੇ ਨਤੀਜੇ ਤੁਹਾਨੂੰ ਭੁਗਤਣੇ ਪੈਣਗੇ। ਇਹ ਥ੍ਰੈਟਨਿੰਗ ਵੀ ਸੀ ਵਿੱਚ। ਤੇ ਉਹਦੇ ਸੰਬੰਧ 'ਚ ਇਹਨਾਂ ਨੇ ਸਾਨੂੰ ਐਪਲੀਕੇਸ਼ਨ ਮੂਵ ਕੀਤੀ, ਜਿਹਦੇ ਤੇ ਜੋ ਆਫੈਂਸ ਬਣਦਾ ਸੀ ਅਸੀਂ ਉਹ ਰਜਿਸਟਰ ਕਰ ਦਿੱਤਾ ਹੈ। FIR number 48, 7A 12 PC, Prevention of Corruption Act, 506 ਨੂੰ ਧਮਕੀਆਂ ਦੇਣੀਆਂ, 120 ਵੀ ਦੇ ਨਾਲ ਕੋਈ ਇਨਵੋਲਵਮੈਂਟ ਹੋਵੇ। ਇਹ ਮੁਕੱਦਮਾ ਦਰਜ ਕਰਕੇ ਅਸੀਂ ਇਹਦੀ ਇਨਵੈਸਟੀਗੇਸ਼ਨ ਵਿਜੀਲੈਂਸ ਨੂੰ ਭੇਜ ਦਿੱਤੀ ਗਈ ਹੈ, ਕਿਉਂਕਿ ਮਾਮਲਾ ਇਹ ਪਬਲਿਕ ਸਰਵੈਂਟ ਨੂੰ ਲੁਭਾਉਣ ਦਾ ਸੀਗਾ।
ਸਰ, ਇਹਦੇ ਵਿੱਚ ਕਿੰਨੇ ਬੰਦਿਆਂ ਨੂੰ ਇਨਵੋਲਵ ਕੀਤਾ ਗਿਆ ਇਸ FIR ਦੇ ਵਿੱਚ?
ਫਿਲਹਾਲ ਤਾਂ ਸੇਵਕ ਸਿੰਘ ਨਾਂ ਦਾ ਵਿਅਕਤੀ ਹੈ, ਉਹਦਾ ਨਾਂ ਫੇਕ ਵੀ ਹੋ ਸਕਦਾ ਹੈ, ਜਿਹੜਾ ਆਪਣੇ ਆਪ ਨੂੰ ਬੋਲ ਰਿਹਾ ਸੀਗਾ ਵੀ ਮੈਂ ਸੇਵਕ ਸਿੰਘ ਬੋਲ ਰਿਹਾ। WhatsApp ਕਾਲ ਸੀਗੀ ਤੇ ਉਹਦੀ FIR lodge ਹੋ ਗਈ। ਜੈ ਹਿੰਦ।